ਈਡੀਓ ਦੇ ਨਾਲ ਇਸ ਤੋਂ ਇਹਦਾ ਪਹਿਲੇ ਬੈਂਡ ਵਜਾਂਦਾ ਰਿਹਾ ਤਾਂ ਬੈਂਡ ਨਹੀਂ ਬਣਾਇਆ ਇੱਕ ਬਹੁਤ ਹੀ ਮੰਦਭਾਗੀ ਸ਼ਬਦਾਵਲੀ ਇੱਕ ਵਾਰ ਫੇਰ ਕਾਂਗਰਸ ਦੇ ਟੌਪ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਵੱਲੋਂ ਪੰਜਾਬ ਦੇ ਲੋਕਾਂ ਵੱਲੋਂ ਚੁਣੇ ਹੋਏ ਵਿਧਾਇਕ ਤੇ ਕੈਬਨਿਟ ਦੇ ਮੰਤਰੀ ਹਰਪ੍ਰੀਤ ਸਿੰਘ ਈਡੀਓ ਦੇ ਖਿਲਾਫ ਜਿਹੜੀ ਵਰਤੀ ਗਈ ਹੈ ਮੈਂ ਇਹਦੀ ਜ਼ੋਰਦਾਰ ਸ਼ਬਦਾਂ ਵਿੱਚ ਨਿੰਦਾ ਕਰਨਾ ਔਰ ਇਹ ਪ੍ਰਤਾਪ ਸਿੰਘ ਬਾਜਵਾ ਇਹ ਕੋਈ ਨਵੀਂ ਟਿੱਪਣੀ ਨਹੀਂ ਹੈ ਗਾਇਬ ਗਾਇ ਉਹ ਮਜ਼ਦੂਰਾਂ ਦੇ ਵਿੱਚੋਂ ਉੱਭਰੇ ਦਲਤਾਂ ਦੇ ਵਿੱਚੋਂ ਅੱਗੇ ਵਧਰੇ ਲੀਡਰਾਂ ਨੂੰ ਟਾਰਗੇਟ ਕਰਦਾ ਔਰ ਇਸ ਤੋਂ ਪਹਿਲਾਂ ਵੀ ਉਹਨੇ ਬਹੁਤ ਸਾਰੀਆਂ ਟਿੱਪਣੀਆਂ ਕੀਤੀਆਂ ਨੇ ਦਲਤ ਲੀਡਰਾਂ ਦੇ ਖਰਾਬ ਵਿਰੋਧੀਆਂ ਨੇ ਤਾਂ ਸੱਡੋ ਆਪਣੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਜਿੱਥੋਂ ਦਾ ਕਹਿ ਨਹੀਂ ਉਹ ਚਲੇ ਗਏ ਸਨ ਕਿ ਇਹ ਹਰ ਵੀ ਘੋੜਿਆਂ ਦੇ ਤਾਂ ਜੇ ਤੁਸੀਂ ਦੇਸੀ ਟੱਟੂ ਧੜਾਉਗੇ ਤੇ ਇਹ ਹਾਲ ਹੋਣਾ ਚੋਣਾਂ ਦੇ ਅੰਦਰ ਤੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਕਾਂਗਰਸ ਦਾ ਲੰਮਾ ਇਤਿਹਾਸ ਕਾਂਗਰਸ ਨੇ ਦੇਸ਼ ਦੇ ਅੰਦਰ ਕਦੀ ਵੀ ਟਾਪ ਗੱਲਤ ਲੀਡਰਾਂ ਨੂੰ ਅੱਗੇ ਵਧਣ ਦਾ ਉਹਨਾਂ ਦੀ ਬਣਦੀ ਥਾਂ ਨਹੀਂ ਦਿੱਤੀ ਮੈਂ ਇੱਕ ਘਟਨਾ ਦਾ ਜ਼ਿਕਰ ਕਰਨਾ ਚਾਹਨਾ ਕਿ ਬਾਬਾ ਸਾਹਿਬ ਡਾਕਟਰ ਬੀ ਆਰ ਵੇੜਕਰ ਜਿਹਨੂੰ ਪੂਰਾ ਦੇਸ਼ ਔਰ ਖਾਸ ਕਰਕੇ ਦਲਤ ਸਮਾਜ ਆਪਣੇ ਦਿਲ ਤੋਂ ਵਸਾ ਕੇ ਬੈਠਾ ਉਹਨੂੰ ਪੂਜਦਾ ਉਹਨੂੰ ਮੰਨਦਾ ਉਹਨਾਂ ਤੋਂ ਵਾਹੀ ਲੰਦਾ ਔਰ ਬਾਬਾ ਸਾਹਿਬ ਵੇੜਕਰ ਦਾ ਪੀਏ ਤੋੜ ਕੇ ਨਾਲੋਂ ਕਾਂਗਰਸ ਪਾਰਟੀ ਨੂੰ ਬਾਬਾ ਸਾਹਿਬ ਦੇ ਖਿਲਾਫ ਚੋਲ ਲੜਾਈ ਔਰ ਸਾਰੀ ਕਾਂਗਰਸ ਪਾਰਟੀ ਉਸ ਵੇਲੇ ਬਾਬਾ ਸਾਹਿਬ ਦੇ ਖਿਲਾਫ ਪ੍ਰਚਾਰ ਕਰਨ ਗਈ ਔਰ ਬਾਬਾ ਸਾਹਿਬ ਨੂੰ ਪਾਰਲੀਮੈਂਟ ਦੇ ਅੰਦਰ ਆਉਣ ਤੋਂ ਡੱਕਣ ਦੇ ਲਈ ਕਾਂਗਰਸ ਪਾਰਟੀ ਨੇ ਇੰਨੀ ਨਵਾਨਾ ਤੱਕ ਜਿਹੜਾ ਆਪਣਾ ਵਰਕ ਕੀਤਾ ਸੋ ਅੱਜ ਜੇ ਇਹ ਲੋਕ ਕਦੀ ਇਹ ਕਿਸੇ ਨੂੰ ਮੋਬਾਈਲ ਅਰ ਪੇਰ ਦਾ ਕੰਮ ਕਰਨ ਵਾਲਾ ਕਹਿੰਦੇ ਆ ਕਦੀ ਇਹ ਕਿਸੇ ਨੂੰ ਬੈਂਡ ਵਾਜੇ ਵਾਲਾ ਕਹਿੰਦੇ ਆ ਔਰ ਮਿੱਤਰ ਪਿਆਰਿਆ ਅਸੀਂ ਕਿਰਤੀ ਲੋਕ ਆ ਅਸੀਂ ਲੋਕਾਂ ਦੇ ਖੁਸ਼ੀਆਂ 'ਚ ਲੋਕਾਂ ਦੇ ਖੇੜਿਆਂ ਦੇ ਵਿੱਚ ਬਾਜਾ ਵਜਾ ਕੇ ਜਿਹੜਾ ਉਹ ਖੁਸ਼ੀਆਂ ਵੰਡਦੇ ਆ ਤੂੰ ਇੱਕ ਬਹੁਤ ਵੱਡੀ ਸਮਾਜ ਨੂੰ ਚੈਲੰਜ ਕੀਤਾ ਔਰ ਮੈਂ ਤੇਰੀ ਇਹ ਗੱਲ ਜਰੂਰ ਕਹਿੰਦੇ ਮਤਲਬ ਕਹਣੀ ਚਾਹੁੰਦਾ ਕਿ ਪੰਜਾਬ ਦੇ ਲੋਕ ਬੜਾ ਬ੍ਰੀਕੇ ਨਾ ਦਿਖ ਰਹੇ ਆ ਤੁਸੀਂ ਹਰ ਘੜੀ ਹਰ ਪਲ ਤੁਸੀਂ ਮਤਲਬ ਜਿਹੜਾ ਜਗੀਰੂ ਮਾਨਸਿਕਤਾ ਨਾਲ ਗ੍ਰਸਤ ਹੋ ਤੁਸੀਂ ਨਹੀਂ ਚਾਹੁੰਦੇ ਕੋਈ ਮਜ਼ਦੂਰਾਂ ਦੇ ਵਿੱਚੋਂ ਲੀਡਰ ਉੱਭਰ ਕੇ ਜਿਹੜਾ ਆ ਉਹ ਪੰਜਾਬ ਦੀ ਮਤਲਬ ਸਰਜਮੀ ਦੀ ਅੰਦਰ ਅੱਗੇ ਵਧੇ ਪੰਜਾਬ ਦੇ ਲੋਕਾਂ ਦੇ ਵਿੱਚ ਕੰਮ ਕਰੇ ਸੋ ਇਹ ਜਿਹੜੀ ਮਾਨਸਿਕਤਾ ਆ ਇਹਨੂੰ ਜਿੰਨੀ ਜਲਦੀ ਹੋਵੇ ਤਿਆਗ ਲੋ ਜੇ ਤੇ ਸਾਟਾ ਤਾਂ ਕੀ ਤੁਹਾਡਾ ਆਪਣਾ ਬੈਂਡ ਵਾਜਾ ਵਜਾਣ ਕੇ ਲੋਕੀ 2027 ਦੇ ਅੰਦਰ ਲੋਕ ਤਿਆਰੀਆਂ ਕਰਕੇ ਬੈਠੇ ਆ ਤੁਹਾਡੀ ਹਾਲਤ ਇਹ ਤੋਂ ਵੀ ਪਤਲੀ ਹੋਣੀ ਆ 2027 ਦੇ ਅੰਦਰ ਤੁਸੀਂ ਵਾਰ-ਵਾਰ ਪੰਜਾਬ ਦੇ ਮਜ਼ਦੂਰਾਂ ਦੇ ਵਿੱਚੋਂ ਪੰਜਾਬ ਦੇ ਕਿਰਤੀਆਂ ਦੇ ਵਿੱਚੋਂ ਦਲਿਤ ਸਮਾਜ ਦੇ ਵਿੱਚ ਜਿਹੜੇ ਲੀਡਰ ਉੱਭਰ ਰਹੇ ਆ ਤੁਸੀਂ ਟਾਰਗੇਟ ਕਰ ਰਹੇ ਹੋ ਉਹਨਾਂ ਨੂੰ ਪੰਜਾਬ ਦੇ ਦਲਿਤ ਸਮਾਜ ਚੇਤਨ ਸਮਾਜ ਮਤਲਬ ਆਪਣੀ ਉਹਨੇ ਨਿਕਰਾ ਦਿਖ ਰਿਹਾ ਹੋ ਤੇ ਤੁਹਾਨੂੰ ਜਰੂਰ ਮੈਂ ਕਹਿਣੀ ਚਾਹੁੰਦਾ ਕਿ ਤੁਸੀਂ ਆਪਣੇ ਪੀੜ੍ਹੀ ਥਲੇ ਵੀ ਛੋਟਾ ਮਾਰੋ ਤੁਸੀਂ ਜਿਹੜੇ ਲੋਕ ਰੰਗਰੇਟੇ ਗੁਰੂ ਕੇ ਬੇਟੇ ਤੁਹਾਨੂੰ ਗੁਰੂ ਸਾਹਿਬ ਹੀ ਉਸ ਬਾਣੀ ਦਾ ਉਸ ਪਰੰਪਰਾ ਦਾ ਉਸ ਦਾ ਅੰਦਾ ਵੀ ਮਾੜਾ ਮੋੜਾ ਸ਼ਰਮ ਨਹੀਂ ਜੀ ਸਾਡੇ ਗੁਰੂਆਂ ਨੇ ਕੀ ਕਿਹਾ ਤੇ ਤੁਸੀਂ ਕਿਹੜਾ ਸ਼ਬਦ ਬੋਲਦੇ ਹੋ ਉਹਨਾਂ ਲੋਕਾਂ ਦੇ ਖਿਲਾਫ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਸਾਥੀ ਇਹਨਾਂ ਲਾਇਆ ਸੋ ਇਹ ਸ਼ਬਦਾਵਲੀ ਬੰਦ ਕਰੋ ਇਹ ਮੰਦ ਭਾਵਨਾ ਦਿਮਾਗ ਦੇ ਵਿੱਚ ਰੱਖੋ ਔਰ ਮੈਂ ਜ਼ਰੂਰ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਲੋਕ ਤੁਸੀਂ ਜਿਸ ਤਰ੍ਹਾਂ ਵੀਡੀਓ ਸਾਹਿਬ ਉਹਦੇ ਬਾਪ ਨੇ ਬਾਜਾ ਬਜਾਇਆ ਕਿਰਤ ਕੀਤੀ ਮਿਹਨਤ ਕੀਤੀ ਉਹਨੂੰ ਈਟੀਓ ਬਣਾਇਆ ਮੈਂ ਵੀ ਉਹ ਤੁਹਾਡੇ ਨਾਲੋਂ ਜ਼ਿਆਦਾ ਪੜ੍ਹਿਆ ਲਿਖਿਆ ਔਰ ਤੁਸੀਂ ਉਹਦੀ ਪੜ੍ਹਾਈ ਦੀ بجائے ਤੁਸੀਂ ਉਹਦੇ ਕੰਮ ਨੂੰ ਉਹਦੇ ਕਿੱਤੇ ਨੂੰ ਬਖੌਲ ੜਾ ਰਹੇ ਹੋ ਇਹ ਬਦਾਸ਼ ਨਹੀਂ ਕਰਨਗੇ ਪੰਜਾਬ ਦੇ ਲੋਕ ਨਾਲ ਸਮਝ ਕਰੇਗਾ ਨਾ ਪੰਜਾਬ ਦਾ ਕੋਈ ਚੇਤਨ ਬੰਦਾ ਇਹ ਕਿਸ ਕਾਲ ਨੂੰ ਬਦਾਸ਼ ਕਰੂਗਾ ਔਰ ਅਸੀਂ ਤੁਹਾਡੇ ਇਹਨਾਂ ਸ਼ਬਦਾਂ ਦੇ ਡੱਟ ਕੇ ਨਿਗਦੀ ਕਰਦੇ ਆ ਤੁਹਾਨੂੰ ਨੰਗਾ ਕਰਾਂਗੇ ਪੰਜਾਬ ਦੇ ਅੰਦਰ ਸਾਥ-ਸਾ ਜਾ ਕੇ